ਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅੱਜ ਆਪਾਂ ਨੂੰ ਪਤਾ ਕਿ ਅੱਜ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਹੈ ਤੇ ਆਪਾਂ ਸਾਰਿਆਂ ਨੇ ਮਨਾਉਣਾ ਹੈ, ਸਾਰਿਆਂ ਨੇ VOTING ਦੇ ਵਿੱਚ ਪਾਰਟਿਸਿਪੇਟ ਕਰਨਾ ਹੈ, ਕਿਉਂਕਿ ਇਹੀ ਇੱਕੋ ਇੱਕ ਮੌਕਾ ਹੈ ਜੋ ਆਪਣੇ ਆਉਣ ਵਾਲੇ ਪੰਜ ਸਾਲਾਂ ਦਾ ਫਿਊਚਰ ਤੈਅ ਕਰੂਗਾ, ਆਪਣੇ ਬੱਚਿਆਂ ਦਾ ਫਿਊਚਰ ਤੈਅ ਕਰੂਗਾ, ਕਿਉਂਕਿ ਲੋਕਤੰਤਰ ਨੇ ਆਪਾਂ ਨੂੰ ਇੱਕ ਇਹੋ ਜਿਹੀ ਸ਼ਕਤੀ ਦਿੱਤੀ ਹੈ ਵੋਟ ਦੇ ਰੂਪ ਵਿੱਚ, ਜੋ ਕਿ ਕਿਸੇ ਵੀ ਸਰਕਾਰ ਨੂੰ ਬਣਾਉਣ ਜਾਂ ਡੇਗਣ ਦੇ ਵਿੱਚ ਕੰਮ ਆਉਂਦੀ ਹੈ। ਸੋ ਆਪਣੇ ਸੁਨਹਿਰੀ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ VOTING ਜ਼ਰੂਰ ਕਰੋ, ਕਿਉਂਕਿ ਇਹ VOTING ਦਾ ਅਧਿਕਾਰ ਸਾਨੂੰ ਬਹੁਤ ਕੁਰਬਾਨੀਆਂ ਤੋਂ ਬਾਅਦ ਮਿਲਿਆ ਹੈ। ਅੰਗਰੇਜ਼ਾਂ ਨਾਲ ਦੋ ਸੌ ਸਾਲ ਲੜਾਈਆਂ ਤੋਂ ਬਾਅਦ, ਕੁਰਬਾਨੀਆਂ ਤੋਂ ਬਾਅਦ ਅਸੀਂ ਆਜ਼ਾਦ ਹੋਏ, ਜਿਹਦੇ ਵਿੱਚ ਸੰਵਿਧਾਨ ਨੇ ਸਾਨੂੰ ਸਰਕਾਰ ਚੁਣਨ ਦਾ ਹੱਕ ਦਿੱਤਾ ਹੈ। ਸੋ ਅੱਜ ਆਪਣੀ ਸ਼ਕਤੀ ਦਾ ਪ੍ਰਤੀਕ ਮੰਨਿਆ ਜਾਂਦਾ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ, ਜਿਹਨੂੰ ਕਿ ਆਪਾਂ ਸਾਰਿਆਂ ਨੇ ਮਨਾਉਣਾ ਹੈ ਤੇ ਆਉਣ ਵਾਲੇ ਪੰਜ ਸਾਲਾਂ ਦੇ ਲਈ ਆਪਣੇ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਹੋ ਸਕਦੇ ਨੇ, ਉਹਦੇ ਲਈ ਆਪਣੀ ਜ਼ਿੰਮੇਵਾਰੀ ਹੈ। ਘਰਾਂ ਚੋਂ ਬਾਹਰ ਨਿਕਲਦੇ ਭਾਵੇਂ ਬਹੁਤ ਜ਼ਿਆਦਾ ਗਰਮੀ ਹੈ, ਆਪਾਂ ਨੂੰ ਲਾਈਨਾਂ ਵਿੱਚ ਵੀ ਲੱਗਣਾ ਪਊਗਾ, ਪਰ ਅੱਜ ਦੇ ਦਿਨ ਦੀਆਂ ਲਾਈਨਾਂ ਵਿੱਚ ਆਪਾਂ ਨੂੰ ਲੱਗਣਾ ਪੈਣਾ। ਕਿਉਂ? ਕਿਉਂਕਿ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਆਪਾਂ ਨੂੰ ਲਾਈਨਾਂ ਵਿੱਚ ਨਾ ਲੱਗਣਾ ਪਵੇ, ਚਾਹੇ ਉਹ ਬੇਰੁਜ਼ਗਾਰੀ ਦੀਆਂ ਲਾਈਨਾਂ ਹੋਵੇ, ਚਾਹੇ ਉਹ ਮਹਿੰਗਾਈ ਨਾਲ ਲੜਨ ਦੀਆਂ ਲਾਈਨਾਂ ਹੋਵੇ, ਉਹਨਾਂ ਨੂੰ ਆਪਾਂ ਜੇ ਪੰਜ ਸਾਲ ਉਹਨਾਂ ਦਾ ਸੇਕ ਨਹੀਂ ਸਹਿਣਾ, ਤਾਂ ਅੱਜ ਆਪਾਂ ਨੂੰ ਗਰਮੀ ਦਾ ਸੇਕ ਸਹਿੰਦੇ ਹੋਏ ਆਪਾਂ ਨੂੰ VOTING ਕਰਨੀ ਚਾਹੀਦੀ ਹੈ। ਸੋ ਜ਼ਰੂਰ VOTING ਕਰਕੇ ਆਓ ਤੇ ਆਪਣੇ ਯਾਰਾਂ, ਦੋਸਤਾਂ, ਮਿੱਤਰਾਂ, ਪਰਿਵਾਰ ਸੰਬੰਧੀਆਂ, ਸਕ ਰਿਸ਼ਤੇਦਾਰਾਂ ਨੂੰ ਵੀ ਆਪ ਫੋਨ ਕਰਕੇ ਵੀ ਜ਼ੋਰ ਪਾਓ, ਪ੍ਰੈਸ਼ਰਾਈਜ਼ ਕਰੋ ਕਿ ਵੋਟ ਪਾ ਕੇ ਆਓ, ਕਿਉਂਕਿ ਇਹ ਸਾਡੇ ਭਵਿੱਖ ਦਾ ਸਵਾਲ ਹੈ। ਧੰਨਵਾਦ, VOTING ਜ਼ਰੂਰ ਕਰੋ।